ਹਾਂਜੀ, ਆਪਾਂ ਬਣਾਵਾਂਗੇ ਚੀਰ ਕੇ ਕਰੇਲੇ। ਕਰੇਲੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਕਰੇਲਿਆਂ ਦਾ ਜਿਹੜਾ ਕੁੜੱਤਣ, ਕੌੜਾਪਣ ਆ ਜਿਹੜਾ, ਉਹ ਬਿਲਕੁਲ ਹੀ ਆਪਾਂ ਨੇ ਪਹਿਲਾਂ ਖਤਮ ਕਰ ਦੇਣਾ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਇਹ ਆਪਾਂ ਕਰੇਲੇ ਬਣਾ ਕੇ ਤਿਆਰ ਕਰਾਂਗੇ। ਮੇਰੇ ਚੈਨਲ Kamal Seehant cooking ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਆਪਾਂ ਲਏ ਅੱਧਾ ਕਿਲੋ ਕਰੇਲੇ। ਆਪਣੇ ਜਿਹੜੇ ਕਰੇਲੇ ਆ ਉਹ ਬਿਲਕੁਲ ਤਾਜ਼ੇ ਆ ਤੇ ਲੰਬੇ ਸ਼ੇਪ ਦੇ ਵਿੱਚ ਤੇ ਇਹ ਪਤਲੇ ਆ। ਇਹਨਾਂ ਨੂੰ ਆਪਾਂ ਚੀਰ ਕੇ ਜਿਹੜਾ ਬਣਾਵਾਂਗੇ। ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਲਿਆ ਤੇ ਇਹਨਾਂ ਨੂੰ ਆਪਾਂ 2 ਮਿੰਟ ਜਿਹੜਾ ਸੁਕਾ ਕੇ ਹੁਣ ਆਪਾਂ ਇਹਦੀ ਜਿਹੜੀ ਕਟਿੰਗ ਕਰ ਲੈਣੀ ਆ। ਕਟਿੰਗ ਆਪਾਂ ਆਪਣੇ ਹਿਸਾਬ ਦੇ ਨਾਲ ਜਿਸ ਸ਼ੇਪ ਦੇ ਵਿੱਚ ਮਰਜ਼ੀ ਕਰ ਸਕਦੇ ਹਾਂ। ਨਰਮ ਕਰੇਲੇ ਆ ਤੇ ਜਿਹੜੇ ਇਹਦੇ ਬੀਜ ਆ ਉਹ ਬਿਲਕੁਲ ਨਰਮ ਹੈ ਤੇ ਜੇ ਸਖਤ ਬੀਜ ਹੋ ਤਾਂ ਆਪਾਂ ਨੇ ਉਹ ਕੱਢ ਦੇਣਾ। ਦੇਖੋ, ਇਸ ਗੋਲ ਸ਼ੇਪ ਦੇ ਵਿੱਚ ਆਪਾਂ ਨੇ ਸਾਰੇ ਕਰੇਲੇ ਜਿਹੜੇ ਕਟਿੰਗ ਕਰਕੇ ਤਿਆਰ ਕਰ ਲਏ। ਹੁਣ ਆਪਾਂ ਕਰੇਲਿਆਂ ਨੂੰ ਇੱਕ ਬੜੇ ਖੁੱਲੇ ਭਾਂਡੇ ਦੇ ਵਿੱਚ ਪਾ ਲਿਆ। ਇਹਦੇ ਵਿੱਚ ਆਪਾਂ ਅੱਧਾ ਚਮਚ ਨਮਕ, ਅੱਧਾ ਚਮਚ ਪਾਇਆ ਹਲਦੀ ਪਾਊਡਰ, ਇੱਕ ਲਿਆ ਆਪਾਂ ਨੇ ਬੜੇ ਸਾਈਜ਼ ਦਾ ਨਿੰਬੂ। ਨਿੰਬੂ ਦਾ ਆਪਾਂ ਨੇ ਜਿਹੜਾ ਰਸ ਹੈ ਉਹ ਪੂਰੀ ਤਰ੍ਹਾਂ ਨਿਚੋੜ ਦੇਣਾ। ਨਿੰਬੂ ਪਾਉਣ ਦੇ ਨਾਲ ਜਿਹੜਾ ਕਰੇਲਿਆਂ ਦੀ ਕੁੜੱਤਣ ਆ ਜਿਹੜੀ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਤੇ ਇਹਨੂੰ ਆਪਾਂ ਇੱਕ ਜਾਂ ਦੋ ਨਿੰਬੂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਹਾਂਜੀ, ਆਪਾਂ ਇਹਨੂੰ ਦੋਹੇ ਹੱਥਾਂ ਦੇ ਨਾਲ ਮਿਕਸ ਕਰ ਦੇਣਾ ਕਿ ਜਿਹੜੇ ਮਸਾਲੇ ਆ ਉਹ ਚੰਗੀ ਤਰ੍ਹਾਂ ਕਰੇਲਿਆਂ ਲੱਗ ਜਾਣ। ਹਾਂਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਵਾਸਤੇ ਢੱਕ ਕੇ ਰੱਖ ਦਿੰਨੇ ਆ। ਹਾਂਜੀ, ਆਪਾਂ ਨੇ 10 ਕੁ ਮਿੰਟ ਢੱਕ ਕੇ ਰੱਖਤੇ ਤੇ ਬਾਕੀ ਜਿਹੜੇ ਮਸਾਲੇ ਉਹ ਆਪਾਂ ਨੇ ਸਾਰੇ ਤਿਆਰ ਕਰ ਲਏ। ਅਦਰਕ, ਹਰੀ ਮਿਰਚ, ਪਿਆਜ਼ ਤੇ ਬਾਕੀ ਜਿਹੜੇ ਆਪਣੇ ਸੁੱਕੇ ਮਸਾਲੇ। ਹਾਂਜੀ, 10 ਮਿੰਟ ਹੋ ਗਏ। ਹੁਣ ਆਪਾਂ ਪਹਿਲਾਂ ਚੰਗੀ ਤਰ੍ਹਾਂ ਕਰੇਲਿਆਂ ਨੂੰ ਮਿਕਸ ਕਰ ਲਵਾਂਗੇ ਤੇ ਫਿਰ ਇਹਦਾ ਆਪਾਂ ਜਿਹੜਾ ਕੌੜਾ ਪਾਣੀ ਆ ਉਹ ਨਿਚੋੜ ਕੇ ਕੱਢ ਦੇਵਾਂਗੇ। ਹਾਂਜੀ, ਹੁਣ ਦੇਖੋ ਆਪਣੇ ਕਰੇਲਿਆਂ ਜਿਹੜੇ ਦੇਖਣ ਦੇ ਵਿੱਚ ਕਿੰਨੇ ਵਧੀਆ ਲੱਗ ਰਹੇ ਆ। ਤੇ ਹੁਣ ਆਪਾਂ ਇਹਨੂੰ ਦੋ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਘੁੱਟ ਕੇ ਜਿਹੜਾ ਇਹਦਾ ਕੌੜਾ ਪਾਣੀ ਕੱਢ ਦੇਣਾ। ਜਦੋਂ ਆਪਾਂ ਕਰੇਲੇ ਭਰ ਕੇ ਬਣਾਉਂਦੇ ਆ, ਉਸ ਟਾਈਮ ਵੀ ਆਪਾਂ ਕਰੇਲਿਆਂ ਨੂੰ ਖਾਲੀ ਕਰਕੇ ਉਹਨਾਂ ਦੇ ਵਿੱਚ ਆਪਾਂ ਨਮਕ ਲਾਉਂਦੇ ਹਾਂ ਤੇ ਜਦੋਂ ਉਹਦਾ ਪਾਣੀ ਆਪਾਂ ਕੱਢਦੇ ਹਾਂ ਤੇ ਉਹਦੇ ਵਿੱਚ ਤੇ ਵੀ ਜਿਹੜਾ ਕੁੜੱਤਣ ਜਿਹੜੀ ਖਤਮ ਹੋ ਜਾਂਦੀ ਹੈ। ਹੁਣ ਜਿਹੜਾ ਆਪਾਂ ਵਿੱਚ ਨਿੰਬੂ ਪਾਇਆ, ਨਿੰਬੂ ਪਾਉਣ ਦੇ ਨਾਲ ਆ ਜਿਹੜਾ ਇਹ ਕੌੜਾਪਣ ਜਿਹੜਾ ਖਤਮ ਹੋ ਜਾਂਦਾ। ਸਬਜ਼ੀ ਹੈ ਜਿਹੜੀ ਖਾਣ ਦੇ ਵਿੱਚ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਹਾਂਜੀ, ਇਸੇ ਤਰ੍ਹਾਂ ਆਪਾਂ ਨੇ ਦੇਖੋ ਸਾਰੇ ਜਿਹੜੇ ਕਰੇਲੇ ਨਿਚੋੜ ਕੇ ਇੱਕ ਬੜੇ ਖੁੱਲੇ ਭਾਂਡੇ ਦੇ ਵਿੱਚ ਕੱਢ ਲਏ ਤੇ ਦੇਖੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਲਿਆ।
ਇੱਕ ਕੜਛੀ ਆਪਾਂ ਨੇ ਸਰ੍ਹੋਂ ਦੇ ਤੇਲ ਦੀ ਪੈਨ ਦੇ ਵਿੱਚ ਪੂਰੀ ਤਰ੍ਹਾਂ ਗਰਮ ਕਰ ਲਈ। ਉਹਦੇ ਵਿੱਚ ਆਪਾਂ ਨੇ ਕਰੇਲਿਆਂ ਨੂੰ 10 ਕੁ ਮਿੰਟ ਜਿਹੜਾ ਸੇਕ ਲਗਵਾਉਣਾ। ਜੇ ਆਪਾਂ ਨੇ ਕਰੇਲਿਆਂ ਦੀ ਸਬਜ਼ੀ ਨਰਮ ਤੇ ਸੌਫਟ ਜੀ ਬਣਾਉਣੀ ਆ, ਫਿਰ ਤਾਂ ਆਪਾਂ ਢੱਕ ਕੇ ਬਣਾ ਸਕਦੇ ਹਾਂ। ਜੇ ਆਪਾਂ ਨੇ ਕੁਰਕਰੀ ਸਬਜ਼ੀ ਤਿਆਰ ਕਰਨੀ ਆ, ਫਿਰ ਆਪਾਂ ਬਿਨਾਂ ਢੱਕੇ ਤੇ ਜਿਹੜੀ ਇਹ ਸਬਜ਼ੀ ਤਿਆਰ ਕਰ ਸਕਦੇ ਹਾਂ। ਜਿਹੜੀ ਸਬਜ਼ੀ ਆਪਾਂ ਬਿਨਾਂ ਢੱਕੇ ਤੇ ਤਿਆਰ ਕਰਦੇ ਹਾਂ, ਉਹ ਥੋੜ੍ਹੀ ਜਿਹੀ ਡਾਰਕ ਕਲਰ ਦੀ ਹੋ ਜਾਂਦੀ ਹੈ ਤੇ ਇਹਨੂੰ ਆਪਾਂ ਢੱਕ ਕੇ ਜਿਹੜਾ ਬਣਾਵਾਂਗੇ। ਹਾਂਜੀ, 10 ਮਿੰਟ ਹੋ ਗਏ, ਆਪਾਂ ਇਹਨੂੰ ਚੰਗੀ ਤਰ੍ਹਾਂ ਸੇਕ ਲਗਵਾ ਲਿਆ ਤੇ ਹੁਣ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਕਰੇਲੇ ਜਿਹੜੇ ਸਾਡੇ ਸੌਫਟ ਹੋ ਗਏ, ਗੈਸ ਆਪਾਂ ਨੇ ਬੰਦ ਕਰਤਾ। ਹੁਣ ਕਰੇਲਿਆਂ ਨੂੰ ਆਪਾਂ ਨੇ ਪਲੇਟ ਦੇ ਵਿੱਚ ਕੱਢ ਲਿਆ। ਦੇਖੋ ਬਣ ਕੇ ਕਰੇਲੇ ਕਿੰਨੇ ਸੌਫਟ ਬਣ ਗਏ। ਤੇ ਹੁਣ ਆਪਾਂ 2 ਚਮਚ ਉਸੇ ਪੈਨ ਦੇ ਵਿੱਚ ਤੇਲ ਦੇ ਗਰਮ ਕਰੇ, ਅੱਧਾ ਚਮਚ ਪਾਇਆ ਜੀਰਾ ਤੇ ਅੱਧਾ ਚਮਚ ਪਾਇਆ ਰਾਈ, ਅੱਧਾ ਚਮਚ ਕਲੌਂਜੀ, ਅੱਧਾ ਚਮਚ ਦਾਣਾ ਮੇਥੀ। ਇਹ ਜਿਹੜੇ ਆਪਾਂ ਮਸਾਲੇ ਪਾਏ, ਇਹਨਾਂ ਨੂੰ ਆਪਾਂ ਨੇ 2 ਕੁ ਮਿੰਟ ਜਿਹੜਾ ਭੁੰਨ ਲੈਣਾ। ਹਾਂਜੀ, ਮਸਾਲੇ ਸਾਡੇ ਭੁੱਜ ਕੇ ਤਿਆਰ ਹੋ ਗਏ। ਦੋ ਬੜੇ ਪਿਆਜ਼ ਆਪਾਂ ਨੇ ਮੋਟੇ ਸ਼ੇਪ ਦੇ ਵਿੱਚ ਕੱਟ ਲੈਣੇ ਆ ਤੇ ਉਹਨਾਂ ਨੂੰ ਆਪਾਂ ਤੇਜ਼ ਸੇਕ ਤੇ ਹੀ ਜਿਹੜਾ ਸੇਕ ਲਗਵਾਉਣਾ, ਆਪਾਂ ਨੇ ਸਿਮ ਨਹੀਂ ਕਰਨਾ ਗੈਸ। ਜਦੋਂ ਆਪਾਂ ਸਿਮ ਕਰਕੇ ਗੈਸ ਪਿਆਜ਼ਾਂ ਨੂੰ ਭੁੰਨਦੇ ਹਾਂ, ਫਿਰ ਪਿਆਜ਼ ਜਿਹੜਾ ਪਾਣੀ ਛੱਡ ਦਿੰਦੇ ਆ ਤੇ ਇਸ ਕਰਕੇ ਜਿਹੜਾ ਆਪਾਂ ਤੇਜ਼ ਸੇਕ ਤੇ ਹੀ ਇਹ ਤਿਆਰ ਕਰਨੇ ਆ। ਹਾਂਜੀ, ਪਿਆਜ਼ ਜਿਹੜੇ ਸਾਡੇ ਬਰਾਊਨ ਹੋ ਗਏ ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 4-5 ਕੱਟੀ ਵੀ ਹਰੀ ਮਿਰਚ। ਆਪਾਂ ਲਾਲ ਮਿਰਚ ਪਾਊਡਰ ਨਹੀਂ ਪਾਉਣਾ, ਜਿੰਨੀ ਕਿ ਆਪਾਂ ਨੂੰ ਜ਼ਰੂਰਤ ਹੈ ਉਹਦੇ ਹਿਸਾਬ ਦੇ ਨਾਲ ਆਪਾਂ ਨੇ ਹਰੀ ਮਿਰਚ ਜਿਹੜੀ ਕੱਟ ਕੇ ਪਾ ਲਈ ਤੇ ਨਾਲ ਪਾਇਆ ਆਪਾਂ ਨੇ ਅਦਰਕ ਤੇ ਲਸਣ ਦਾ ਪੇਸਟ। ਅਦਰਕ ਤੇ ਲਸਣ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਦੇਖੋ ਹੁਣ ਜਿਹੜਾ ਸਾਡਾ ਮਸਾਲਾ ਉਹ ਭੁੱਜ ਕੇ ਤਿਆਰ ਹੋ ਗਿਆ। ਇਹਨੂੰ ਆਪਾਂ 2 ਕੁ ਮਿੰਟ ਜਿਹੜਾ ਸੇਕ ਲਗਵਾ ਲਿਆ ਤੇ ਨਾਲ ਹੁਣ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਨੇ ਬਹੁਤ ਧਿਆਨ 'ਚ ਰੱਖ ਕੇ ਪਾਉਣਾ, ਕਿਉਂਕਿ ਜਦੋਂ ਆਪਾਂ ਨੇ ਕਰੇਲਿਆਂ ਨੂੰ 10 ਮਿੰਟ ਵਾਸਤੇ ਰੱਖਿਆ ਤਾਂ ਉਸ ਟਾਈਮ ਵੀ ਆਪਾਂ ਨੇ ਨਮਕ ਪਾਇਆ ਤਾ, ਤੇ ਹੁਣ ਜਿਹੜਾ ਇਸ ਟਾਈਮ ਤੇ ਨਮਕ ਆਪਾਂ ਨੇ ਉਹ ਘੱਟ ਪਾਉਣਾ। ਇੱਕ ਚਮਚ ਪਾਇਆ ਆਪਾਂ ਨੇ ਕਸੂਰੀ ਮੇਥੀ ਦਾ। ਕਸੂਰੀ ਮੇਥੀ ਨੂੰ ਵੀ ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲੈਣਾ। ਹਾਂਜੀ, ਦੇਖੋ ਮਸਾਲਾ ਜਿਹੜਾ ਸਾਡਾ ਪੂਰੀ ਤਰ੍ਹਾਂ ਬਣ ਕੇ ਤਿਆਰ ਹੋ ਗਿਆ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਫਰਾਈ ਕਰੇ ਹੋਏ ਕਰੇਲੇ। ਕਰੇਲਿਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਮਿਕਸ ਕਰ ਦੇਣਾ।
ਹਾਂਜੀ, ਹੁਣ ਆਪਾਂ ਨੇ ਪੂਰੀ ਤਰ੍ਹਾਂ ਸਬਜ਼ੀ ਜਿਹੜੀ ਪੂਰੀ ਤਰ੍ਹਾਂ ਮਿਕਸ ਕਰਤੀ ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਹਲਦੀ ਪਾਊਡਰ। ਹਲਦੀ ਨੂੰ ਆਪਾਂ ਨੇ ਸਬਜ਼ੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਇਹਦੇ ਵਿੱਚ ਆਪਾਂ ਨੇ ਕੋਈ ਲਾਲ ਮਿਰਚ ਜਾਂ ਦੇਗੀ ਮਿਰਚ ਇਸ ਤਰ੍ਹਾਂ ਦੀ ਕੋਈ ਆਪਾਂ ਨੇ ਮਸਾਲੇ ਨਹੀਂ ਪਾਏ। ਆਪਾਂ ਹਰੀ ਮਿਰਚ ਹੀ ਹੈ ਜਿਹੜੀ ਆਪਾਂ ਨੇ ਲੋੜ ਦੇ ਅਨੁਸਾਰ ਚੀਰ ਕੇ ਪਾਈ ਹੈ। ਤੇ ਸਬਜ਼ੀ ਹੈ ਜਿਹੜੀ ਅਸੀਂ ਪੂਰੀ ਤਰ੍ਹਾਂ ਮਿਕਸ ਕਰ ਲਈ ਮਸਾਲੇ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਢੱਕ ਕੇ ਜਿਹੜਾ 10 ਕੁ ਮਿੰਟ ਸੇਕ ਲਗਵਾਉਂਦੇ ਹਾਂ। ਹਾਂਜੀ, 10 ਮਿੰਟ ਹੋ ਗਏ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਤੇ ਦੇਖੋ, ਦੇਖਣ ਦੇ ਵਿੱਚ ਕਿੰਨੇ ਵਧੀਆ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੁੰਦੀ ਹੈ। ਤੇ ਗੈਸ ਆਪਾਂ ਨੇ ਬੰਦ ਕਰਤਾ ਤੇ ਆਪਾਂ ਹੁਣ ਤੁਹਾਨੂੰ ਇੱਕ ਪਲੇਟ ਦੇ ਵਿੱਚ ਪਾ ਕੇ ਦਿਖਾਉਂਦੇ ਹਾਂ ਕਿ ਜਿਹੜੀ ਸਬਜ਼ੀ ਹੈ ਜਿਹੜੀ ਸਾਡੀ ਦੇਖਣ ਦੇ ਵਿੱਚ ਕਿੰਨੀ ਵਧੀਆ ਤੇ ਖਾਣ ਵਿੱਚ ਵੀ ਬਹੁਤ ਸਵਾਦ ਤਿਆਰ ਹੋਈ ਹੈ। ਇਹਦੇ ਵਿੱਚ ਆਪਾਂ ਨੇ ਕੋਈ ਦੇਗੀ ਮਿਰਚ ਨਹੀਂ ਪਾਈ ਤੇ ਸਬਜ਼ੀ ਹੈ ਜਿਹੜੀ ਸਾਡੀ ਦੇਖਣ ਵਿੱਚ ਬਹੁਤ ਹੀ ਖੂਬਸੂਰਤ ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਤਿਆਰ ਹੋਈ ਹੈ। ਅਸੀਂ ਦੇਖੋ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਜਿਹੜੀ ਇਹ ਸਬਜ਼ੀ ਬਣਾਈ ਹੈ। ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਜੇ ਤੁਹਾਨੂੰ ਮੇਰੀ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।